ਅੱਗੇ ਵਧਦੇ ਹਾਂ, ਹੁਣ ਗੱਲ ਇੱਕ ਸਕੂਲ ਦੀ ਕਰਦੇ ਹਾਂ। ਦਰਅਸਲ ਇਹ ਸਕੂਲ ਬੇਹੱਦ ਖਾਸ ਹੈ ਕਿਉਂਕਿ ਇਹ ਸਕੂਲ ਅੱਜਕੱਲ ਸੋਸ਼ਲ ਮੀਡੀਆ ਤੇ ਬਹੁਤ ਛਾਇਆ ਹੋਇਆ ਹੈ। ਬੀਤੇ ਦਿਨੀ ਇਸੇ ਸਕੂਲ 'ਚ ਇੱਕ ਸਮਾਗਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਵੱਡੇ ਸਿਆਸਤਦਾਨ ਵੀ ਪਹੁੰਚੇ ਸਨ ਤੇ ਇਸੇ ਸਕੂਲ ਦੀ ਹੁਣ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ, ਵਿਰੋਧੀ ਸਰਕਾਰ ਨੂੰ ਘੇਰ ਰਹੇ ਨੇ, ਇੱਥੋਂ ਤੱਕ ਕਹਿ ਰਹੇ ਨੇ ਕਿ ਯਾਰ ਇਹ ਤਾਂ ਹੱਦ ਹੀ ਹੋ ਗਈ। ਪੂਰਾ ਮਾਮਲਾ ਕੀ ਹੈ, ਲਓ ਖੁਦ ਵੇਖ ਲਓ।
ਫੁੱਲਾਂ ਵਾਲਾ ਗੇਟ ਤਿਆਰ ਕੀਤਾ ਗਿਆ ਹੈ। ਸਾਹਮਣੇ ਪੰਜਾਬ ਸਰਕਾਰ ਵਾਲੀ ਗੱਡੀ ਵੀ ਖੜੀ ਹੈ। ਅੰਦਰ ਜਾਣ ਸਾਰ ਹੀ ਪੰਜਾਬ ਸਿੱਖਿਆ ਕ੍ਰਾਂਤੀ ਵਾਲੀ ਮੁੱਖ ਮੰਤਰੀ, ਸਿੱਖਿਆ ਮੰਤਰੀ ਅਤੇ ਹਲਕੇ ਦੇ ਐਮਐਲਏ ਦੀ ਤਸਵੀਰ ਲੋਕਾਂ ਦਾ ਸਵਾਗਤ ਕਰਦੀ ਹੈ। ਚੰਦ ਕਦਮ ਹੋਰ ਅੱਗੇ ਵਧਣ ਤੇ ਅਜਿਹੀ ਇੱਕ ਹੋਰ ਤਸਵੀਰ ਨਜ਼ਰ ਆ ਜਾਂਦੀ ਹੈ, ਜਿਸ ਤੇ ਵੱਡਾ ਵੱਡਾ ਲਿਖਿਆ ਹੈ ਉਦਘਾਟਨ ਸਮਾਰੋਹ। ਵਾਹ, ਕਿਆ ਬਾਤ ਹੈ! ਸ਼ਾਨਦਾਰ ਟੈਂਟ ਲਾਇਆ, ਖਾਸ ਬੰਦਿਆਂ ਲਈ ਚਾਹ ਪਕੌੜਿਆਂ ਦਾ ਵੀ ਇੰਤਜ਼ਾਮ ਹੈ। ਬੱਚਿਆਂ ਵੱਲੋਂ ਬਕਾਇਦਾ ਪਰਫਾਰਮੈਂਸ ਵੀ ਪੇਸ਼ ਕੀਤੀ ਗਈ ਹੈ। ਇੰਨੀ ਗਰਮੀ ਦੇ ਬਾਵਜੂਦ ਲੱਗਦਾ ਹੈ ਕੋਈ ਵੱਡਾ ਹੀ ਕੰਮ ਕੀਤਾ ਸਰਕਾਰ ਨੇ, ਤਾਂ ਹੀ ਤਾਂ ਮੁੱਖ ਮੰਤਰੀ ਸਾਹਿਬ ਨੂੰ ਅਗਵਾਈ ਕਰਨੀ ਪੈ ਗਈ। ਮਾਣਯੋਗ ਸਿੱਖਿਆ ਮੰਤਰੀ ਅਤੇ ਹਲਕਾ ਵਿਧਾਇਕ ਨੂੰ ਸਾਂਝੇ ਯਤਨ ਕਰਨੇ ਪੈ ਗਏ ਅਤੇ ਇੰਨਾ ਸਾਰਾ ਯਤਨ ਕਰਨ ਤੋਂ ਬਾਅਦ ਕੀਤਾ ਗਿਆ ਕੰਮ ਵੀ ਹੁਣ ਤੁਹਾਨੂੰ ਵਿਖਾਉਂਦੇ ਹਾਂ। ਜੀ ਹਾਂ, ਇਹ ਸਮਾਗਮ ਇਸ ਲਈ ਰੱਖਿਆ ਗਿਆ, ਇਹ ਨੀਂਹ ਪੱਥਰ ਇਸ ਲਈ ਲਗਾਇਆ ਗਿਆ ਹੈ ਕਿਉਂਕਿ ਇੱਥੇ ਸਰਕਾਰ ਜੀ ਨੇ ਪਖਾਨਿਆਂ ਦੀ ਮੁਰੰਮਤ ਕਰਵਾਈ ਹੈ, ਜਿਸ ਦਾ ਉਦਘਾਟਨ ਕਰਦਿਆਂ ਐਮਐਲਏ ਸਾਹਿਬ ਨੇ ਬਕਾਇਦਾ ਫੋਟੋ ਵੀ ਕਰਵਾਈ ਹੈ। ਜੀ ਹਾਂ, ਮਾਨ ਸਰਕਾਰ ਦੀ ਇਸ ਅਨੋਖੀ ਸਿੱਖਿਆ ਕ੍ਰਾਂਤੀ ਦੇ ਚਲਦਿਆਂ ਹੀ ਹੁਣ ਬਰਨਾਲਾ ਦੇ ਹਲਕਾ ਭਦੌੜ ਦੇ ਪਿੰਡ ਘੁੰਨਸ ਦਾ ਇਹ ਸਰਕਾਰੀ ਸਕੂਲ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਹੈ।
ਆਹ ਵਾਸ਼ਰੂਮ ਦੇਖ ਲਓ, ਸਾਰਾ ਪੁਰਾਣਾ ਦਾ ਦੇਖ ਲਓ। ਇਹਦੇ ਚ ਤੁਸੀਂ ਕੋਈ ਚੀਜ਼ ਦੇਖੋ, ਕੋਈ ਨਵੀਂ ਬਣੀ ਹੋਈ ਆ ਇਹਦੇ ਚ?
ਨਵਾਂ ਤਾਂ ਰੰਗ ਨਹੀਂ ਕਰਿਆ ਜੀ, ਰੰਗ ਵੀ ਪੁਰਾਣਾ ਹੀ ਆ ਸਾਰਾ ਜੀ।
ਹਾਂ, ਆਹ ਨਵਾਂ ਦੇਖ ਲਓ, ਇਹ ਚ ਕੀ ਹੋਇਆ ਹੋਇਆ। ਦੇਖ ਲਓ, ਆਹ ਜਿਹੜੀਆਂ ਟਾਇਲਸ ਲੱਗੀਆਂ ਨੇ, ਆਹ ਟਾਇਲਸ ਦੇ ਵਿੱਚ ਥੱਲੇ ਫਰਸ਼ ਵਾਲੀਆਂ ਟਾਇਲਸ ਦੇਖ ਲਓ, ਇਹਦੇ ਵਿੱਚ ਕੁਝ ਹੋਇਆ ਹੋਇਆ ਕੰਮ।
ਸਾਰੀਆਂ ਪੁਰਾਣੀਆਂ, ਸਾਰੇ ਪੁਰਾਣੇ ਆ ਜੀ।
ਇਹਦੀ ਸਫਾਈ ਵੀ ਨਹੀਂ ਕਰੀ ਹੋਈ, ਘੱਟੋ ਘੱਟ ਸਫਾਈ ਵੀ ਕਰ ਦਿੰਦੇ।
ਆਹ ਦੇਖ ਲਓ, ਟਾਇਲਸ ਦੇਖ ਲਓ, ਧੋਤੀਆਂ ਵੀ ਨਹੀਂ ਵੀ ਧੋ ਹੀ ਦਿੰਦੇ।
ਮੰਤਰੀ, ਐਮਐਲਏ ਤਿੰਨ ਬੰਦਿਆਂ ਨੇ ਯਤਨ ਕਰੇ,
ਔਰ ਅੰਦਰ ਜਿਹੜੇ ਤੁਸੀਂ ਪਖਾਨੇ ਵੀ ਦੇਖ ਲਏ, ਉਹਨਾਂ ਦਾ ਕੀ ਹਾਲ ਆ।
ਹੋਇਆ ਕੁਛ ਵੀ ਨਹੀਂ।
ਹੁਣ ਜੇਕਰ ਤੁਸੀਂ ਸੋਚ ਰਹੇ ਹੋ ਕਿ ਜੇਕਰ ਵਾਕਈ ਪੂਰਾ ਸਮਾਗਮ ਕਰਵਾ ਕੇ ਪਖਾਨਿਆਂ ਦੀ ਮੁਰੰਮਤ ਬਾਰੇ ਲੋਕਾਂ ਨੂੰ, ਮੀਡੀਆ ਨੂੰ ਦੱਸਿਆ ਗਿਆ, ਤਾਂ ਪਖਾਨੇ ਤਾਂ ਬਾਹਲੇ ਹੀ ਸ਼ਾਨਦਾਰ ਬਣਾਏ ਹੋਣੇ ਐ ਸਰਕਾਰ ਜੀ ਨੇ। ਲਓ ਹੁਣ ਉਹ ਵੀ ਵੇਖ ਲਓ। ਜਦੋਂ ਸਾਡੇ ਪੱਤਰਕਾਰ ਸਾਹਿਬ ਨੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਇਹ ਲੋਕ ਸਰਕਾਰ ਦੇ ਯਤਨਾਂ ਲਈ ਪਖਾਨਿਆਂ ਦੀ ਮੁਰੰਮਤ ਕਰਵਾਉਣ ਲਈ ਸਰਕਾਰ ਦਾ ਧੰਨਵਾਦ ਕਰਦੇ ਨਹੀਂ, ਬਲਕਿ ਸਰਕਾਰ ਨੂੰ ਲਾਹਨਤਾਂ ਪਾਉਂਦੇ ਨਜ਼ਰ ਆਏ।
ਜਿਹੜਾ ਹੈ ਇਹ ਸਰਕਾਰ ਜਦੋਂ ਦੀ ਬਣੀ ਆ, ਇਹਨਾਂ ਨੇ ਕੋਈ ਇਹਦੇ ਡਰਾਮਿਆਂ ਤੋਂ ਬਗੈਰ ਪੰਜਾਬ ਦੀ ਤਰੱਕੀ ਵੱਲ ਕੋਈ ਧਿਆਨ ਨਹੀਂ ਦਿੱਤਾ। ਪੰਜਾਬ ਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ, ਪੰਜਾਬ ਦਾ ਬੇਹਾਲ ਹੋਇਆ ਹੋਇਆ। ਇੱਕੋ ਹੀ ਇੱਕ ਟਾਰਗੇਟ ਆ ਵੀ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਦਾ ਸਿਰਫ ਐਡਵਰਟਾਈਜ਼ਮੈਂਟ ਤੇ ਖਰਚਿਆ ਜਾ ਰਿਹਾ। ਉਹਦੇ ਚੋਂ ਇੱਕ ਐਗਜ਼ਾਮਪਲ ਅੱਜ ਸਾਡੇ ਹਲਕੇ ਭਦੌੜ ਦੇ ਵਿੱਚ ਆ, ਜਿਹੜੀ ਸਾਰੇ ਪੰਜਾਬ ਦੇ ਵਿੱਚ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ, ਪਖਾਨਿਆਂ ਦੇ ਉਦਘਾਟਨ। ਸਾਡੇ ਐਮਐਲਏ ਨੇ ਕੱਲ੍ਹ ਪਿੰਡਾਂ ਦੇ ਵਿੱਚ ਆਪਦੇ ਹਲਕੇ ਦੇ ਵਿੱਚ ਪਖਾਨਿਆਂ ਦੇ ਉਦਘਾਟਨ ਕੀਤੇ, ਉਹਦੀ ਨਵੀਨਕਰਨ ਦੇ ਵੀ ਅਸੀਂ ਪਖਾਨਿਆਂ ਦੀ ਮੁਰੰਮਤ ਕਰਾਈ। ਜੇ ਸਿੱਖਿਆ ਕ੍ਰਾਂਤੀ ਕਰਨੀ ਆ ਤਾਂ ਜਿਹੜੇ ਟੀਚਰ ਰੁਲਦੇ ਫਿਰਦੇ ਨੇ ਵਿਚਾਰੇ, ਜਿਨ੍ਹਾਂ ਦੇ ਰੋਜ਼ ਡੰਡੇ ਮਾਰ-ਮਾਰ ਕੇ ਅੰਦਰ ਜੇਲ੍ਹਾਂ 'ਚ ਦੇਤੇ, ਉਹ ਵਿਚਾਰੀਆਂ ਨਾਲ 12-12 ਮਹੀਨੇ ਦੇ ਬੱਚੇ ਆਪਣੇ ਟੀਚਰ ਨਾਲ ਜੇਲ੍ਹਾਂ 'ਚ ਲੈ ਕੇ ਗਏ ਆ, ਉਹਨਾਂ ਨੂੰ ਫਿੱਟ ਕਰੋ, ਜੇ ਉਹਨਾਂ ਨੂੰ ਭਰਤੀ ਕਰੋ।
ਪਿਛਲੀਆਂ ਸਰਕਾਰਾਂ ਆਈਆਂ ਨੇ, ਉਸ ਤੋਂ ਲੈ ਕੇ ਹੁਣ ਤੱਕ ਕੋਈ ਵੀ ਚੇਂਜ ਨਹੀਂ ਆਇਆ। ਸਿੱਖਿਆ ਕ੍ਰਾਂਤੀ ਤਾਂ ਉਸ ਤਰ੍ਹਾਂ ਕਹਿੰਦੇ ਕਿ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਿਆ ਗਿਆ। ਪੈਖਾਨਿਆਂ ਦੇ ਉਦਘਾਟਨ ਕਰਨ ਨਾਲ ਸਿੱਖਿਆ ਦਾ ਪੱਧਰ ਨਹੀਂ ਉੱਚਾ ਹੁੰਦਾ। ਸਿੱਖਿਆ ਦਾ ਪੱਧਰ ਉੱਚਾ ਕਰਨ ਲਈ ਸਭ ਤੋਂ ਪਹਿਲਾਂ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿੰਨੇ ਆਪ ਜੀ ਦੇ ਐਮਐਲਏ ਨੇ, ਜਿੰਨੇ ਮੰਤਰੀ ਨੇ, ਸਾਰਿਆਂ ਦੇ ਬੱਚੇ ਸਭ ਤੋਂ ਪਹਿਲਾਂ ਆਪ ਸਰਕਾਰੀ ਸਕੂਲਾਂ ਵਿੱਚ ਲਾਓ। ਜਦੋਂ ਆਪ ਦੇ ਬੱਚੇ ਸਰਕਾਰੀ ਸਕੂਲਾਂ 'ਚ ਲੱਗਣਗੇ ਤਾਂ ਆਪ ਨੂੰ ਪਤਾ ਲੱਗੂ ਕਿ ਸਿੱਖਿਆ ਦੇ ਪੱਧਰ 'ਚ ਕ੍ਰਾਂਤੀ ਕੀ ਹੁੰਦੀ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਆ ਕਿ ਇਸ ਤਰ੍ਹਾਂ ਗੱਲਾਂ ਦੇ ਨਾਲ ਜਿਹੜੀ ਸਿੱਖਿਆ ਦੀ ਕ੍ਰਾਂਤੀ ਨਹੀਂ ਹੋ ਸਕਦੀ। ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਹਕੀਕਤ ਦੇਖੋ। ਕੱਲਾ ਗੱਲਾਂ ਦੇ ਨਾਲ ਡਰਾਮੇਬਾਜ਼ੀ ਕਰਤੀ ਜਾਂ ਪਖਾਨਿਆਂ ਦਾ ਉਦਘਾਟਨ ਕਰਤਾ ਵੀ ਕੀ ਇਹਦੇ ਨਾਲ ਉਦਯੋਗਿਕ ਕ੍ਰਾਂਤੀ ਜਾਂ ਆਪਣੀ ਸੌਰੀ ਸਿੱਖਿਆ ਦੀ ਕ੍ਰਾਂਤੀ ਹੋ ਸਕਦੀ ਆ? ਇਹ ਸਿਰਫ ਡਰਾਮੇਬਾਜ਼ੀ ਆ।
ਜੀ ਹਾਂ, ਇਹਨਾਂ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜੇਕਰ ਸਕੂਲ ਨੂੰ 8ਵੀਂ ਤੋਂ 10ਵੀਂ ਜਾਂ 12ਵੀਂ ਤੱਕ ਅਪਗ੍ਰੇਡ ਕੀਤਾ ਜਾਂਦਾ, ਸਕੂਲ ਦੀ ਸ਼ਾਨਦਾਰ ਨਵੀਂ ਇਮਾਰਤ, ਕਲਾਸਰੂਮ ਬਣਾਏ ਜਾਂਦੇ, ਤਾਂ ਸ਼ਾਇਦ ਇਸ ਨੂੰ ਸਿੱਖਿਆ ਕ੍ਰਾਂਤੀ ਕਿਹਾ ਜਾ ਸਕਦਾ ਸੀ। ਪਰ ਇਹ ਪਖਾਨਿਆਂ ਦੀ ਮੁਰੰਮਤ ਵਾਲੀ ਕ੍ਰਾਂਤੀ ਉਹਨਾਂ ਨੇ ਪਹਿਲੀ ਵਾਰ ਵੇਖੀ ਹੈ ਅਤੇ ਇਸ ਅਨੋਖੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਿਰਫ ਸਥਾਨਕ ਲੋਕ ਹੀ ਨਹੀਂ, ਸਿਆਸਤਦਾਨ ਵੀ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ। ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਐਕਸ ਤੇ ਇਸ ਨੂੰ ਬੇਸ਼ਰਮੀ ਦੀ ਹੱਦ ਦੱਸਿਆ। ਉਧਰ ਬਿਕਰਮ ਮਜੀਠੀਆ ਨੇ ਪੁੱਛਿਆ ਕਿ ਪਖਾਨਿਆਂ ਦੀ ਮੁਰੰਮਤ ਹੀ ਸਿੱਖਿਆ ਕ੍ਰਾਂਤੀ ਹੈ? ਭਾਜਪਾ ਆਗੂ ਅਨਿਲ ਸਰੀਨ ਵੀ ਇਸ ਸ਼ਾਨਦਾਰ ਸਿੱਖਿਆ ਕ੍ਰਾਂਤੀ ਤੇ ਸਰਕਾਰ ਨੂੰ ਘੇਰਦੇ ਨਜ਼ਰ ਆਏ।
aam aadmi party ਵੱਲੋਂ ਇੱਕ ਕ੍ਰਾਂਤੀ ਚੱਲ ਰਹੀ ਹੈ, ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਕਿਹੜੀ ਹੈ? ਕਿਆ ਇਹ ਉਦਘਾਟਨ ਕ੍ਰਾਂਤੀ ਹੈ? ਕਿਉਂਕਿ ਸਿੱਖਿਆ ਦੇ ਫੀਲਡ 'ਚ ਤਾਂ ਇਹਨਾਂ ਨੇ ਕੁਝ ਕੀਤਾ ਨਹੀਂ। ਸਟੇਟ ਦੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਬਰਨਾਲੇ ਵਿੱਚ ਐਮਐਲਏ ਨੇ ਲਾਲ ਸਿੰਘ ਉਗੋਕੇ, ਸੀਨੀਅਰ ਸੈਕੰਡਰੀ ਸਕੂਲ ਘੁੰਨਸ ਵਿਖੇ ਪਖਾਨਿਆਂ ਦੀ ਮੁਰੰਮਤ, ਇਹ ਪੱਥਰ ਤੇ ਲਿਖਿਆ ਹੋਇਆ ਹੈ, ਜਿਹਦਾ ਜਿੱਦੋਂ ਉਹਨਾਂ ਨੇ ਕੀਤਾ ਹੈ। ਪਖਾਨਿਆਂ ਦੀ ਯਾਨੀ ਕਿ ਟਾਇਲਟ ਦੀ ਮੁਰੰਮਤ ਦੇ ਕੰਮ ਦਾ ਉਦਘਾਟਨ। ਹਨੇਰੀ ਚੱਲੀ ਹੋਈ ਹੈ ਉਦਘਾਟਨਾਂ ਦੀ। ਆ ਹਰਜੋਤ ਬੈਂਸ ਜੀ ਕੀ ਲਿਖਿਆ ਹੈ? ਫਤਿਹਗੜ੍ਹ ਪੰਜਧੁਰ ਬਿਜਲੀ ਘਰ ਤੋਂ ਕੇਬਲ ਤਾਰ ਦਾ ਉਦਘਾਟਨ। ਹੁਣ ਬਿਜਲੀ ਘਰ ਤੋਂ ਇਲੈਕਟ੍ਰਿਸਿਟੀ ਦੀ ਕੇਬਲ ਨਹੀਂ ਜਾਏਗੀ ਤੇ ਹਰਜੋਤ ਬੈਂਸ ਜਾਊ ਜਾਂ ਈਟੀਓ ਜਾਊਗਾ? ਹਰਭਜਨ ਈਟੀਓ। ਕੇਬਲ ਉੱਥੋਂ ਕੇਬਲ ਜਿਹੜੀ ਪਾਈ ਉਹਨੂੰ, ਉਹਦਾ ਉਦਘਾਟਨ ਕਰਦੇ ਪਏ, ਇਹ ਪੱਥਰ ਲੱਗਿਆ ਜੀ। So this is the sorry state of affairs of the Punjabgovernment.
ਹੁਣ ਤੁਸੀਂ ਦੱਸੋ ਕੀ ਸਮਝੀਏ, ਕੀ ਹੀ ਕਹੀਏ? ਨਾ aam aadmi party ਵੱਲੋਂ ਲਿਆਂਦੀ ਸਿਹਤ ਕ੍ਰਾਂਤੀ ਪਹਿਲਾਂ ਕਦੇ ਕਿਸੇ ਨੇ ਵੇਖੀ ਸੀ ਤੇ ਇਸ ਸਿੱਖਿਆ ਕ੍ਰਾਂਤੀ ਬਾਰੇ ਤਾਂ ਕਦੇ ਕਿਸੇ ਨੂੰ ਸੁਪਨਾ ਵੀ ਨਹੀਂ ਆਇਆ ਹੋਣਾ। ਹਾਂ, ਇੰਨਾ ਜ਼ਰੂਰ ਹੈ ਕਿ ਸਕੂਲੀ ਬੱਚਿਆਂ ਨੂੰ ਦਿਨ ਰਾਤ ਮੁੱਖ ਮੰਤਰੀ ਮਾਨ ਸਾਹਿਬ ਦੀ ਸਿੱਖਿਆ ਕ੍ਰਾਂਤੀ ਵਾਲੀ ਇਸ ਤਸਵੀਰ ਨੂੰ ਵੇਖ ਕੇ ਮੁੱਖ ਮੰਤਰੀ ਸਾਹਿਬ ਦੇ ਸੁਪਨੇ ਜ਼ਰੂਰ ਆ ਸਕਦੇ ਨੇ, ਜਾਂ ਫਿਰ ਅਮਰੀਕਾ ਵਾਲੇ ਵੀ ਇਸ ਸਿੱਖਿਆ ਕ੍ਰਾਂਤੀ ਨੂੰ ਸਟੱਡੀ ਕਰਨ ਪੰਜਾਬ ਆ ਸਕਦੇ ਨੇ, ਜਿਵੇਂ ਕਿ ਮਾਨ ਸਾਹਿਬ ਦੇ ਸਿਹਤ ਮਾਡਲ ਤੇ ਮੁਹੱਲਾ ਕਲੀਨਿਕ ਮਾਡਲ ਨੂੰ ਸਟੱਡੀ ਕਰਨ ਆਏ ਸੀ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC news.
ਤਾਂ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।